ਹਾਂਜੀ ਦੋਸਤੋ, ਨਹੀਂ ਵੀਰ ਜੀ, ਵਲੌਗ ਵੀ ਬਣਾਉਣਾ ਲਾਈਵ ਹੋ ਜਾ ਬਾਂਦਰਾ ਜਿਹਾ ਬਹੁਤ ਚਪੇੜ ਮਾਰਨੀ ਤੇਰਾ ਬੂਥਾ ਤੇ ਰੱਖ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਜੁਲਾਈ ਨੂੰ ਜਿਹੜਾ ਆਪਾਂ ਮੇਲਾ ਲਾਉਣਾ ਹੈ ਤੇ ਆਪਾਂ ਬੂਟਿਆਂ ਦੀ ਇੰਸਟਾਗ੍ਰਾਮ ਤੇ ਮੈਂ ਸਟੋਰੀ ਪਾਈ ਸੀ ਤੇ ਬੂਟੇ ਆਪਾਂ ਨੂੰ ਮਿਲ ਗਏ ਆ। ਤੇ ਸਰਕਾਰੀ ਨਰਸਰੀ ਤੋਂ ਕਿੰਨੇ ਦਾ? ਵੀਹ ਰੁਪਏ ਦਾ ਇੱਕ ਬੂਟਾ, ਵੀਹਾਂ ਦਾ ਇੱਕ ਬੂਟਾ ਮਿਲਿਆ ਆਪਾਂ ਨੂੰ। ਆਪਾਂ ਲਿਆਉਣੇ ਆ ਅੱਠ ਸੌ ਬੂਟਾ, ਬਾਕੀ ਆਪਾਂ ਇੱਧਰੋਂ ਉੱਧਰੋਂ ਵੀ ਕਰ ਲੈਣੇ ਆ, ਹਜ਼ਾਰ ਤੋਂ ਪਲੱਸ ਹੀ ਬੂਟੇ ਹੋਣੇ ਆ। ਅੱਠ ਸੌ ਬੂਟਾ ਪੈ ਗਿਆ ਆਪਾਂ ਨੂੰ ਸੋਲਾਂ ਹਜ਼ਾਰ ਦਾ, ਤੇ ਸੋਲਾਂ ਹਜ਼ਾਰ ਦੇ ਬੂਟੇ। ਹਾਂ, ਤੇ ਬਾਕੀ ਤੁਹਾਨੂੰ ਪਤਾ ਜਿਹੜੇ ਹੁਣ ਮੁੰਡੇ ਖੁੰਡੇ ਮੇਰੀ ਉਮਰ ਦੇ ਆ, ਉਹ ਜਾਂ ਤੇ ਕੱਦੂਆਂ ਕੁੱਦੂਆਂ ਚ ਰੁੱਝੇ ਤੇ ਜਾਂ ਵਿਚਾਰੇ ਅੱਧੇ ਕੁ ਬਿਮਾਰ ਹੋ ਗਏ ਆ ਤੇ ਅੱਧੇ ਕੁ ਊਂ ਗਰਮੀ ਕਰਕੇ ਲਾਪਤਾ ਹੋਏ ਪਏ ਆ, ਤੇ ਫਿਰ ਮੈਨੂੰ ਚੀਂਗ ਪਾਉਂ ਜੀ ਇਕੱਠੀ ਕਰਨੀ ਪਈ। ਐ ਮੈਨੂੰ ਇਹ ਮੈਨੂੰ ਇਕੱਠੀ ਇਕੱਠੀ ਕਰਕੇ ਹੁਣ ਚੀਂਗ ਪਾਉਂ ਮੈਂ ਸਾਰੀ ਲੈ ਚੱਲਿਆ।
ਚੀਂਗ ਪੋਂਗ ਨਾ ਕਹੇ, ਇਹੋ ਕੰਮ ਹੋਣਾ ਹੀ ਅੱਜ। ਜਿਹੜੇ ਮੇਨ ਜਿਹੜੇ ਮੇਨ ਮੋਢੇ ਆ ਉਹਦੇ ਆਂਦੇ ਸਾਡੇ ਬੂਟੇ ਨਹੀਂ ਚੁੱਕੇ ਜਾਣੇ ਅੱਜ।
ਆ ਇਹੋ ਕੰਮ ਹੋਣੇ ਆ।
ਉਹ ਮੈਂ ਥੋੜੀ ਆ, ਉਹ ਵੀ ਉਹ ਵੀ ਚੀਂਗ ਪਾਉਂ ਚ ਹੀ ਆਉਂਦਾ।
ਉਹ ਹੀ ਮਤਲਬ ਵੀ ਜਿਹੜੇ
ਤੇ ਬਾਕੀ ਨਹੀਂ, ਲੱਭ ਬਿਮਾਰ ਹੋ ਗਿਆ, ਕੱਦੂ ਕੁੱਦੂ ਦੇ ਮੁੰਡੇ ਰੁੱਝੇ। ਮੈਂ ਕਿਹਾ ਚੱਲ ਇਹ ਇਹ ਕੁੜੀ ਵਿਹਲੇ ਪਬਜੀ ਖੇਡਣੀ ਇਹਨਾਂ ਨੇ ਘਰੇ, ਤੇ ਅਸੀਂ ਚੱਲਨੇ ਆ। ਸੱਤ ਕੁ ਜਣੇ, ਕਿੰਨੇ ਜਣੇ ਆਪਾਂ?
ਛੇ ਜਣੇ, ਸੱਤ ਆ, ਸੱਤ ਜਣੇ ਸੱਚ, ਸੱਤ ਜਣੇ।
ਦੋ, ਚਾਰ, ਛੇ, ਸੱਤ ਜਣੇ, ਸੱਤ ਜਣੇ ਆਪਾਂ ਚੱਲੇ ਆ। ਅੱਠ ਸੌ ਬੂਟਾ ਕਿਤੇ ਕਿੰਨਾ ਕੁੜੀ ਆਪਣਾ ਆ ਜੂਗਾ, ਇੱਕ ਸੌ ਪੱਚੀ ਪੱਚੀ ਬੂਟੇ ਆ ਜਾਣੇ ਇੱਕ ਜਣੇ ਨੂੰ, ਇੱਕ ਸੌ ਵੀਹ ਕੁ ਆ ਜਾਣਗੇ
ਉਹ ਦੋ ਕੁ ਭਈਏ ਉਧਰੋਂ ਹੀ ਫੜ ਲਿਆਉਂਦੇ ਆ।
ਜਾਂ ਪੁੱਛ ਕੇ ਆ ਉਹਨਾਂ ਨੂੰ।
ਚੱਲ ਇੱਕ ਜਣੇ ਨੂੰ। ਤੇ ਬਾਕੀ ਚਲੋ ਕੋਈ ਨਹੀਂ, ਹੁਣ ਨਾ ਟਰਾਲੀ ਪਾ ਲਈਏ, ਟਰਾਲਾ ਲੱਭ ਵਾਲਾ ਪਾ ਲਈਏ ਪਿੰਡੋਂ, ਵੱਡਾ ਸੋਲਾਂ ਫੁੱਟਾ ਟਰਾਲਾ, ਉਹ ਚੌਦਾਂ ਸੌਰੀ, ਉਹ 'ਚ ਵਧੀਆ ਆ ਜਾਣੇ ਬੂਟੇ।
ਹੋਰ ਕੀ ਜਿਹੜਾ ਇਹ ਸਦਾਈ
ਤੇ ਆਪਾਂ ਵੇਟ ਕਰਦੇ ਪਏ ਹਾਂ, ਦੋ ਕੁ ਵੀਰ ਹੋਰ ਆਏ ਨਾ ਤੇ ਫਿਰ
ਉਹ ਆ ਦੂਜਾ ਬਣਾ ਚੌੜਾ ਨਾ ਯਾਰ।
ਉਹਦੇ ਰੂਫ ਪਈ ਆ।
ਚੱਲਦੇ ਹੁਣ। ਬਾਕੀ ਟਾਈਮ ਹੋ ਗਿਆ ਦੁਪਹਿਰ ਦਾ ਬਾਰਾਂ, ਬਾਰਾਂ ਸਾਢੇ ਬਾਰਾਂ ਵੱਜ ਗਏ।
ਹਾਂ, ਕਿੱਧਰ ਪਈ ਰੂ ਕਿਹੜੇ ਤੇ ਪਈ ਏ?
ਇਹ ਤੋਂ ਪਹਿਲਾਂ ਮੈਂ ਪੈਲੀਆਂ ਵਾਹੁੰਦਿਆ ਹਾਂ, ਉਹ ਵਲੋਗ ਹੁਣ ਮੈਂ ਵੱਖਰਾ ਕਰ ਦੇਣਾ, ਆਹ ਵਲੋਗ ਆਪਾਂ ਬੂਟਿਆਂ ਵਾਲਾ ਵੱਖਰਾ ਹੀ ਪਾ ਦਾਂਗੇ।
ਉਦਾਂ ਹੀ ਆਉਂਦਾ ਹੀ। ਤੂੰ ਕਿਹਦੀ ਗੱਲ ਕਰਨ ਆ?
ਕਹਿੰਦੇ ਆ
ਟਰੈਕਟਰ ਦੇ ਅੰਦਰ ਰੂਫ ਪਈ ਹੈ, ਰੂਫ
ਕੀ ਪਈ ਆ ਉਹ ਗਿੰਦੀ
ਰੂਫ
ਉਹ ਛਤੜੀ।
ਇਹਨੇ ਕਿੱਥੋਂ ਸੁਣ ਲਈ?
ਓਏ ਛਤੜੀ ਯਾਰ ਵੀਰੇ।
ਪਤਾ ਮੈਨੂੰ ਵੀ ਕਿੱਥੋਂ ਸੁਣੀ ਉਹ, ਕਿੱਥੋਂ ਸੁਣਿਆ ਰੂਫ ਕਹਿੰਦੇ ਛਤੜੀ ਨੂੰ?
ਹਾਂਜੀ। ਇੰਨਾ ਕੀ ਯਾਰ, ਮੈਂ ਵੀ ਪੜ੍ਹਿਆ ਲਿਖਿਆ ਹੈਗਾ ਵਾ।
ਰੂਫ ਵੈ ਛਤੜੀ ਨੂੰ ਨਹੀਂ ਕਹਿੰਦੇ, ਛੱਤ ਨੂੰ ਕਹਿੰਦੇ ਆ।
ਨਹੀਂ ਕਹਿੰਦੇ ਰੂਫ ਛੱਤ ਨੂੰ ਕਹਿੰਦੇ ਆ
ਕਹਿੰਦੇ ਆ।
ਰੂਫ ਛੱਤ ਨੂੰ ਕਹਿੰਦੇ ਆ।
ਜਿਹੜੀ ਘਰਾਂ ਦੇ ਉੱਤੇ ਹੁੰਦੀ ਆ। ਹਾਂ
ਹਾਂ।
ਦੱਸ, ਜੇ ਟਰੈਕਟਰ ਦੀ ਛਤੜੀ ਹੁੰਦੀ ਨੂੰ ਇੰਗਲਿਸ਼ ਕੀ ਕਹਿੰਦੇ ਦੱਸ ਚੱਲ।
ਹਾਂਜੀ, ਦੱਸੋ।
ਅਮਰੇਲਾ, ਅਮਰੇਲਾ ਮਾਮਾ ਨਿੱਕੀ ਛਤੜੀ ਨੂੰ ਕਹਿੰਦੇ ਅਮਰੇ।
ਅੰਬਰੇਲਾ, ਅੰਬਰੇਲਾ ਭਰਾਵਾ।
ਹਾਂ, ਕਮੀਜ਼ ਤੇ ਤਰਸ ਖਾ ਵਿਚਾਰੀ, ਉਹ ਵਾਹਿਗੁਰੂ ਵਾਹਿਗੁਰੂ ਕਰਦੀ ਕਿਤੇ ਡਿੱਗ ਨਾ ਪਵਾਂ।
ਉਹ ਮਾਮਾ ਬੜੈਣ ਬਾਹਰ ਆ ਗਈ, ਪਤਾ ਕਰ।
ਹੈਂ,
ਉਹ ਬੜੈਣ ਬਾਹਰ ਆ ਗਈ ਇਹਨੂੰ ਥੱਲੇ।
ਤੇ ਫੇਰ ਕੀ ਬਣੈਣ ਹੀ ਆਈ ਆ, ਤੂੰ ਤੇ ਐ ਕਰਨਾ ਜਿੱਦਾਂ ਪਰਨਾ ਵੇਲਿਆਂ ਦਾ, ਸਾਫਾ ਵੇਲਿਆਂ ਦਾ ਵੀਰ ਨੇ, ਰੱਖ ਮੋਢੇ ਤੇ ਰੱਖ, ਧਿਆਨ ਨਾਲ ਮੋਢਾ ਨਾ ਕੱਢ ਲਈ ਕਿਤੇ ਸਾਫੇ ਨਾਲ।
ਉਹ ਸੱਚ ਪੈਸੇ ਆ ਗਏ ਨੇ ਉਧਰੋਂ, ਇੱਕ ਹੋਰ ਕੋਈ ਪੈਸੇ ਪਏ ਹੁਣ ਕਿ ਨਹੀਂ ਪਏ? ਜਿਹੜੇ ਆਏ ਦੋਵੇਂ ਜਣੇ ਤੇ ਸ਼ਹਿਰ ਆਂਦਾ ਅੰਦਰ ਵੀ ਨਾ ਕਾਲਾ ਹੋ ਜਾ, ਆਂਦਾ ਅੰਦਰ ਵੀ ਕਾਲਾ ਨਾ ਹੋ ਜਾ।
ਕਿੰਨੇ ਲੈ ਗਏ ਨੇ ਤੇ ਪਹਿਲਾਂ ਹੀ ਮੂੰਹ ਲੇਟ ਕੇ ਬਹਿ ਗਏ, ਕਿਤੇ ਨਹੀਂ ਕਾਲਾ ਹੁੰਦਾ ਹੈ।
ਫਿਰ ਦਿਲ ਫਰਿੱਜ, ਫਿਰ ਦਿਲ ਫਰਿੱਜ, ਦਿਲ ਫਰਿੱਜ ਐਵੇਂ ਤਾਂ ਨਹੀਂ
ਐ ਧੁੱਪ ਦੀਆਂ ਕਿਰਨਾਂ ਆਉਂਦੀਆਂ ਅੰਦਰੋਂ।
ਆਫਾ ਕੋਲ ਦਾ ਪਤਾ
ਹੁੰਦੀ।
ਆ ਦਿਲਪ੍ਰੀਤ ਕੱਲ ਹੀ ਲਾਈਵ ਤੇ ਵਿੱਚ ਹੋਵੇ ਦਿਲਪ੍ਰੀਤ ਜੀ, ਦਿਲਪ੍ਰੀਤ ਜੀ ਮੁੱਛਾਂ ਵਿਖਾਇਓ।
ਆਖਾ ਯਾਰ ਇਧਰੋਂ ਨਹੀਂ ਗੋਲਡਨ ਗੇਟ ਦਾ ਪਤਾ ਹੀ।
ਜਾਓ ਸੰਗਤ ਆਉਂਦੀ ਹੁਣ ਬਾਹਰ। ਸਭ ਤੋਂ ਜ਼ਿਆਦਾ ਬੂਟੇ ਅੰਸ਼ ਨੇ ਚੁੱਕਣੇ ਲਾਲਾ ਇਹਨੂੰ ਉਹ ਗਿੱਲਾ ਕਰਕੇ ਬੰਨਿਆ ਫਿੜੇ ਮੂੰਹ ਤੇਰਾ।
ਨਹੀਂ ਯਾਰ, ਠੰਡ ਜੀ ਲੱਗਦੀ ਬਾਬਾ।
ਹੂੰ ਤੇ ਸ਼ਿਮਲਾ ਬਣਿਆ ਹੀ ਪਰਨਾ ਗਿੱਲਾ ਕਰਕੇ।
ਪਾਣੀ ਪੂਣੀ ਆਪਾਂ ਲੈ ਲਿਆ ਨਾਲ।
ਮੁੜ ਕੇ ਬਿਮਾਰ ਨਾ ਹੋਈ।
ਓਏ ਮੇਰੀ ਗੱਲ ਸੁਣ, ਕਮੀਜ਼ ਵਿਖਾ ਇਹਨਾਂ ਨੂੰ ਆਪਣੀ ਇੱਕ ਵਾਰੀ।
ਉਹ ਨਹੀਂ ਯਾਰ,
ਮੈਂ ਕਿਹਾ ਕਮੀਜ਼ ਵੀ ਤੇਰੀ ਹੋ ਹੁਣ। ਦਵਾਈ ਦੂਈ ਫੜ ਲੋਗੇ, ਬੀਪੀ ਬੂਪੀ ਦੀ ਚਾਹੀਦੀ ਕਿਸੇ ਨੂੰ ਤੇ ਟਾਈਮ ਨਾਲ ਹੀ। ਇੱਥੇ ਰੱਖ ਲਾ।
ਅੱਜ ਤੇ ਜਾਣੇ ਨੇ ਗਰਮਾ ਹੋਣਾ।
ਮਾਰੋ ਮਾਰੋ ਕਰਤੋਨੇ ਮਾਰੋ ਇਹਦੇ। ਉਹ ਕਿਹੜੀ ਗੱਲ ਆ ਤੇਰੀ, ਆਂਦਾ ਗੱਲ ਪਤਾ ਲੱਗ ਜਾਣੀ ਸਾਰਿਆਂ ਨੂੰ। ਲੋ ਵੀ ਤੁਰ ਪਏ ਨਾ ਸੰਗੀਓ, ਤੇਲ ਪਵਾ ਲਈਏ ਇੱਥੋਂ ਹੀ। ਚੱਲ ਫਿਰ ਫਰੈਸ਼ ਪਵਾਵਾਂਗੇ ਕਿਉਂ। ਉਹ ਸੇਵਾਦਾਰ ਸਾਹਿਬ ਕਿੱਥੇ ਗਏ ਨਾ, ਤੇ ਬੜੀ ਲਾਦੀ ਆ ਉਹ।
ਓਏ ਉਹਨੂੰ ਛੱਡ ਜੀ ਇੱਥੇ ਆਪਾਂ
ਮੈਂ ਤਾਂ ਕਹਿੰਦਾ ਛੱਡ ਜੀਏ, ਵੇਖੀ ਜਾਂਦਾ। ਕਰ ਲਾ ਸਾਈਡ ਤੇ ਕਰ ਲਾ, ਨਹੀਂ ਤੇ ਪਵਾ ਕੇ। ਕਿੱਥੇ ਹੈਗਾ, ਕਿੱਥੇ ਹੋ?
ਸੇਵਾਦਾਰ ਸਾਹਿਬ ਆ।
ਉਹ ਇੱਥੇ ਇੱਧਰ ਨੂੰ।
ਕੋਈ ਨਹੀਂ, ਕਿਹੜਾ ਮੁਕੜਾਇਆ ਕੋਈ।
ਆਹੋ ਚੱਲ ਕੋਈ ਨਹੀਂ। ਇਹਦਾ ਚਿਹਰੇ ਦਾ ਨੂਰ ਵੇਖੋ ਸ਼ਬੀਲ ਵੇਖ ਕੇ। ਅੱਗੇ ਲਾ ਲਾ, ਅੱਗੇ ਲਾ ਲਾ, ਗੱਡੀ ਆ, ਗੱਡੀ ਲੰਘ ਲੈਂਦੇ। ਲੋ ਵੀ ਮਿੱਤਰੋ, ਸ਼ਬੀਲ ਲੱਗੀ ਆ, ਸ਼ਬੀਲ ਪੀਵਾਂਗੇ ਹੁਣ ਇੱਥੋਂ। ਇਹ ਰਿਕਸ਼ਾ ਜਾਂਦੇ ਕੋਈ ਨਾ। ਇੱਥੇ ਲਾ ਲਾ ਇੱਥੇ। ਟੀਮ ਚ ਇਦਾਂ ਦਾ ਬੰਦਾ ਹੋਵੇ ਨਾ, ਸਵਾਦ ਹੀ ਆ ਜਾਂਦਾ। ਅਸੀਂ ਸਾਰਿਆਂ ਨੇ ਜਾ ਕੇ ਗਲਾਸ ਫੜੇ ਨੇ, ਪਹਿਲਾਂ ਹੀ ਬੋਤਲਾਂ ਲੱਭੀਆਂ, ਦੋ ਬੋਤਲਾਂ ਭਰਾ ਕੇ ਲਿਆ ਮੁੰਡਾ। ਰੱਖ ਲੋ, ਰੱਖ ਲੋ, ਇੱਥੇ ਥੱਲੇ ਰੱਖੋ, ਇਹਦੇ ਛਾਂ ਚ ਰਹੂਗੀ ਮਸਾ। ਆਹਾਂ ਠੀਕ ਆ। ਪਾਰਕ ਥਾਣੀ ਜਾਣਾ, ਨਰਸਰੀ ਪਾਰਕ ਲੰਘ ਕੇ ਨਹਿਰ ਦੇ ਨਾਲ ਨਾਲ ਪਾਰਕ। ਪਹਿਲਾਂ ਪਾਰਕ ਘੁੰਮ ਲਓ, ਫਿਰ ਬੂਟੇ ਲੱਦ ਲਿਓ। ਇਹਨੂੰ ਛੱਡ ਦਿਓ, ਮੈਂ ਕਹਿੰਦਾ ਆਪੇ ਤੁਰ ਕੇ ਆਊ। ਤੂੰ ਚੰਗੀ ਤਰ੍ਹਾਂ ਖੋਲ ਦੇ।
ਖੋਲ ਸਾਰਿਆਂ ਨੂੰ, ਆਪਣੇ ਵਾਂਗੂ ਲੱਕ
ਨਿਕਲ ਜਾਣਾ, ਨਿਕਲ ਜਾਣਾ। ਆ ਜਾ, ਆ ਜਾ, ਆ ਜਾ, ਆ ਜਾ। ਉਹ ਭਾਲੋ, ਭਾਲੋ ਉਹਨੂੰ, ਭਾਲੋ। ਉਹ ਵੀ ਪਹੁੰਚ ਗਿਆ। ਆ ਜਾਓ, ਡੇਢ ਦੋ ਸੌ ਬੰਦਾ ਆ ਜਾਓ, ਮੇਰੇ ਨਾਲ ਗੱਲ ਕਰਾਈਏ ਜਾ ਕੇ ਅੰਦਰ।
ਚਲੋ ਆਏ ਪੁੱਛੀਏ ਮਿਲਦੇ ਵੀ ਹੈਗੇ ਨਹੀਂ
ਕਿੱਦਾਂ ਕਾਇਮ ਜੀ ਮੁੰਡਿਓ? ਲੈ ਉਹ ਨਸ਼ਿਆ ਮੂੰਹ ਵੇ।
ਮਿਲਦੇ ਮਿਲਦੇ ਕਿਉਂ ਨਹੀਂ? ਉਹਨਾਂ ਗੱਲ ਹੋਈ ਵੀਰ ਨਾਲ।
ਬੂਟੇ ਬੂਟੇ ਕਰ ਦਾਂਗੇ।
ਬੂਟੇ ਬੂਟੇ ਹੁਣ ਟਰਾਲੀ ਲੈਂਦੀ, ਹੁਣ ਚੁੱਕ ਲੈ ਰਮਾਨਾ।
ਚਲੋ ਯਾਰ ਗੱਲ ਕਰੀਏ, ਟਾਈਮ ਨਾ ਵੇਸਟ ਕਰੀਏ, ਮੁੜ ਕੇ ਬੰਦ ਕਰਕੇ ਚੱਲਣਗੇ, ਕੀ ਫਾਇਦਾ।
ਹੂੰ ਬੰਦ ਨਾ ਤੜਕੇ ਕਰ ਦੇਣੀ ਆ ਕਰ।
ਆ ਗਿਆ ਪਰਚੀ ਪੁਰਚੀ ਦਾ ਕਿਹਦਾ
ਚੁੱਪੀਆਂ ਮਾਰੀਏ, ਚੁੱਪੀਆਂ
ਹਾਂ
ਇੱਕ ਚੁੱਪੀਆਂ ਮਾਰੀਏ।
ਮਾਰੀਏ।
ਚੂਬੀਆਂ ਕਿ ਮੰਮਾ ਚੁੱਬੀਆਂ ਗਿਆ, ਚੂਬੀਆਂ ਦੱਸਦਾ ਜੀ।
ਉਹ ਨਹਿਰ ਨਹਿਰ ਪਾਰ ਮਨ
ਭਰਾ ਬੜਾ ਵ- ਸਾਫ਼ ਪਾਣੀ।
ਹਾਂ
ਮਨ ਨਹਿਰ ਪਾਰ ਕਰਕੇ ਉਹ ਪਰਲੇ ਪਾਸੇ ਜਾਓ ਹੁਣ।
ਉਹ ਜਾ ਭਰਾਵਾ।
ਉਹ ਭਰਾ ਇਸ ਪਰਚੀ ਉਧਰੋਂ ਕਟਾਉਣੀ ਆ।
ਕੌਣ ਕਹਿੰਦਾ?
ਉਹ ਵੀਰ ਕਹਿੰਦੇ ਮੈਨੂੰ
ਉਹ ਵੀਰ ਆਉਂਦੇ ਨੂੰ ਪੁੱਛ ਲੈਂਦੇ, ਸਾਈਕਲ ਫੜੋ ਉਹਦਾ। ਲਓ ਵੀ ਆਪਣੇ ਕੋ ਆ ਗਿਆ ਮੋਟਰਸਾਈਕਲ, ਹੁਣ ਅਸੀਂ ਚੱਲੇ ਆ ਦਫ਼ਤਰ। ਦਫ਼ਤਰ ਇਹਨਾਂ ਦਾ ਪਰੇ ਤੇ ਅਸੀਂ ਵੀਰ ਨੂੰ ਮਾਰਿਆ ਤਰਲਾ ਮਿੰਤ, ਮੈਂ ਕਿਹਾ ਮੋਟਰਸਾਈਕਲ ਫੜਾ, ਕਿੱਥੇ ਤੁਰ ਕੇ ਜਾਵਾਂਗੇ। ਅਸੀਂ ਦੋਵੇਂ ਚੱਲੇ ਪਰਚੀ ਕਟਾਉਣ। ਪਰਚੀ ਕਟਾਉਣੀ, ਪੈਸੇ ਕੋਈ ਦੇਣੇ ਉੱਥੇ। ਪਰਚੀ ਕਟਾ ਕੇ ਇਹਨਾਂ ਨੂੰ ਫੜਾ ਦੇਣੀ ਆ ਤੇ ਫਿਰ ਅਸੀਂ ਲੱਦ ਲੈਣਾ ਬੂਟਾ। ਇਹ ਤੇ ਬੜੀ ਸੜਕ ਗੰਦੀ ਹੈ, ਸੜਕ ਨਹੀਂ ਆ ਪਿਆ ਜਾ ਇਹਨਾਂ ਦਾ। ਚਲੋ ਮਿਲਦੇ ਫਿਰ ਹੁਣ ਤੁਹਾਨੂੰ ਅੱਗੇ ਜਾ ਕੇ।
ਲਿਆ ਲਿਆ।
ਨਹੀਂ ਨਾਲੇ ਵਾਲੇ ਚ ਬੱਚੇ ਨੇ।
ਹਾਂਜੀ
ਰੋਜ਼ ਗਲਾਸੀਆਂ ਫੜ ਲੋ ਪੈਨੋ।
ਨਹੀਂ ਨਹੀਂ ਸਹੀ ਹੈ ਆਂਟੀ, ਤੇ ਮੈਂ ਕਹਿੰਦਾ ਤੁਸੀਂ ਛੱਤਰ ਮਾਰ ਕੇ ਕੱਢਣੇ ਸੀ ਬੱਚੇ ਦੇ ਬਾਹਰ।
ਦਬਕੇ ਮਾਰ ਕੇ ਕੱਢਿਆ ਵੀ ਵੀਰ ਜੀ ਉਹਨਾਂ ਨੂੰ।
ਅਸੀਂ ਤੇ ਉਥੋਂ ਆਵਾਜ਼ ਵੀ ਦਿੱਤੀ ਵੀਰ ਨੂੰ ਵੀ ਪੁਰਾਣੀ ਇੱਕ ਅੱਧੀ ਲਿਆਓ, ਫੇਰ ਕੱਢਿਓ ਇਹਨਾਂ ਨੂੰ।
ਆ ਆ ਨਹਾਉਂਦੇ ਸਾਰੇ ਜਾਣੇ।
ਕੋਈ ਨਹੀਂ, ਅੱਧੀ ਗੱਲ ਠੀਕ ਹੈ। ਆ ਲੈ
ਮੈਂ ਦਿਲ ਵਿੱਚ ਹੁਣ ਚੱਲਿਆ ਬੂਟੇ ਦੀ ਸੇਵਾ ਕਰਨ ਆਉਣੀ ਆ।
ਚੱਲ ਇਹਨੂੰ ਫੜਾ ਦੇ, ਇਹਨੂੰ ਮੈਂ ਗੱਡੀ ਕਾਲੀ ਪਈ, ਥੱਕਿਆ ਨਾ ਵਿਚਾਰਾ ਬੰਦਾ ਵੇਟ ਕਰ ਕਰਕੇ।
ਮੈਂ ਫਿਰ ਪਾਓਗੇ ਅੱਗੇ ਨਾ ਹਿਸਾਬ ਹਿਸਾਬ ਦੀ ਪਾਈ ਜਾਓ ਸਾਰਿਆਂ ਲੈਵਲ ਲੈਵਲ ਕਰਕੇ।
ਮਿਲ ਗਿਆ।
ਮਿਲ ਗਿਆ, ਮਿਲ ਗਿਆ, ਮਿਲ ਗਿਆ।
ਲੈਵਲ ਕਰਕੇ ਪਾਓ
ਫੜੋ ਬੋਤਲ।
ਆਪਾਂ ਨੂੰ ਲੱਭਦੀ ਨਹੀਂ ਮਿਲਿਆ।
ਮਿੱਤਰ। ਹਾਂ
ਇਹ ਗੁਰੂਆ ਪਾਣੀ ਐ ਲੱਗਦਾ ਬਰਫ਼ ਸੁੱਟੀ ਹੁੰਦੀ, ਏਡਾ ਠੰਡਾ।
ਹੂੰ ਤਾਈ ਉਹਨਾਂ ਨੇ ਕਿਹਾ ਨਿਕਲੋ ਬਾਹਰ। ਚੈੱਕ ਕਰੋ ਬੂਟੇ ਇੱਧਰ,
ਇਹੋ ਗੱਲ, ਏਡਾ ਠੰਡਾ ਪਾਣੀ ਗੁਰੂਆ।
ਉਹਨਾਂ ਬੇਇੱਜ਼ਤੀ ਕਰਕੇ ਕੱਢਿਆ।
ਬੇਇੱਜ਼ਤੀ ਕਰਕੇ ਕੱਢਿਆ ਤੇ।
ਆਂਦੇ ਵੀ ਤੁਸੀਂ ਸਾਨੂੰ ਕੰਮ ਤੋਂ ਕਢਾ ਦੇਣਾ।
ਸਹੀ ਗੱਲ ਹੀ, ਉਹਨੇ ਵਿਚਾਰੇ ਨੇ ਕੁਛ ਨਹੀਂ ਕਿਹਾ, ਉਹਨੇ ਸਾਨੂੰ ਇੰਨਾ ਕਿਹਾ, ਆਂਦਾ ਵੀ ਵੀਰ ਮਤਲਬ ਸਾਨੂੰ ਅਫਸਰ ਕਹਿਣਗੇ ਇਸ ਕਰਕੇ ਬਾਹਰ ਆਇਓ।
ਆਂਦਾ ਵੀ ਤੁਸੀਂ ਸਾਨੂੰ ਕੰਮ ਤੋਂ ਕਢਾ ਦੇਣਾ।
ਤੇ ਅਸੀਂ ਕਹਾਂਗੇ ਵੀ ਅਸੀਂ ਇਹ ਆਪ ਨਹੀਂ ਇਹ ਆਪ ਨਹੀਂ ਨਹਾਉਂਦਾ ਤਾਂ ਨਹੀਂ ਪਿਆ, ਆਪ ਨਹੀਂ ਨਹਾਉਂਦਾ ਤਾਂ ਨਹੀਂ ਚੰਮਣ ਡਿਆ
ਹਾਂ ਤੇ ਮੇਰੀ ਗੱਲ ਕਰਾਉਣੀ, ਮੈਂ ਅਫਸਰਾਂ ਨਾਲ ਬੈਠਾ, ਵੀਡੀਓ ਨਹੀਂ ਬਣਾਈ, ਅਸੀਂ ਤਾਂ ਅਫਸਰਾਂ ਨਾਲ ਬੈਠੇ ਆ ਤੇ ਪਾਣੀ ਸ਼ਾਣੀ ਪੀਂਦੇ ਆ ਤੇ ਏਸੀ ਚੱਲਣ ਦਿਆ ਅੰਦਰ।
ਉਧਰ ਸਾਈਕਲ ਵਾਲੇ ਉਹਦੀ ਗੱਲ ਵੀ ਹੈ।
ਨਹਾਉਣ ਲੈ ਉਹਨੇ ਅੱਗੇ ਤੁਹਾਨੂੰ ਉਹ
ਆਓ ਸਾਈਕਲ ਪਰੇ ਕਰਨ ਦਿਆ ਉਹ ਮਗਰ, ਤੂੰ ਤੇ ਬਹਿ ਕੇ ਦੱਸ, ਤੂੰ ਬਹੁਤ ਉਦਾਂ ਹੀ ਮਾੜਾ ਰੇੜ ਕੇ ਗਾਂਹ ਨੂੰ ਕਰਦੇ। ਬਹੁਤ ਤੇਜ਼ ਢੱਲੇ ਆ ਜਵਾਕ ਕੁੜੀ ਹੋਵੇ ਅੱਜ ਕੱਲ ਦੇ ਹੁਣ ਦੇ, ਕੀ ਕਰਾਂ ਵੀ। ਲੈ ਕੇ ਬਾਬੇ ਦਾ ਨਾਂ ਕਰਤੀ ਸ਼ੁਰੂਆਤ ਆਪਾਂ, ਤੇ ਇੱਥੋਂ ਅੱਠ ਸੌ ਬੂਟਾ ਚੱਕਣਾ ਆਪਾਂ। ਬਾਕੀ ਆਪਾਂ ਨੂੰ ਹੋਰ ਵੀ ਥਾਵਾਂ ਤੇ ਮਿਲ ਜਾਣੇ। ਬਸ ਮੈਂ ਹੁਣ ਚਲੋ ਆਪਾਂ ਵਲੌਗ ਬੰਦ ਕਰਕੇ ਨਾ ਬੂਟੇ ਰੱਖਣੇ ਸਟਾਰਟ ਕਰ ਦਈਏ। ਦੋ ਅਸੀਂ ਉੱਤੇ ਆ, ਛੇ ਜਣੇ ਥੱਲੇ ਆ, ਤੱਪੜਾਂ 'ਚ ਲੈ ਕੇ ਆਉਂਦੇ ਬੂਟੇ, ਤੇ ਬੂਟੇ ਰੱਖ ਲਈਏ, ਇੱਕ ਵਾਰੀ ਸੇਵਾ ਕਰ ਲਈਏ, ਫਿਰ ਮਿਲਦੇ ਆ ਇੱਥੋਂ। ਨਾ ਲਓ ਵੀ ਦੋ ਸੌ ਕਿੰਨੇ ਲੱਗ ਗਏ ਇੱਥੇ?
ਦੋ ਸੌ ਪਚਵੰਜਾ
ਦੋ ਸੌ ਪਚਵੰਜਾ ਲੱਗ ਗਏ ਇੰਨੇ ਕੁ ਥਾਂ 'ਚ। ਪਿਛਲੀ ਵਾਰੀ ਅਸੀਂ ਇੱਥੇ ਅੱਠ ਸੌ ਬੂਟਾ ਖੜਿਆ ਸੀ ਟਰਾਲੇ 'ਚ ਇਸੇ, ਤੇ ਇੱਕ ਸੋਲਾਂ ਫੁੱਟ ਦਾ ਟਰਾਲਾ ਸੀ, ਉਹ 'ਚ ਬਾਰਾਂ ਸੌ ਖੜਿਆ। ਕਿੰਨਾ ਖੜਿਆ ਆ?
ਉਹ ਚ ਬਾਰਾਂ ਸੌ
ਬਾਰਾਂ ਸੌ ਖੜਿਆ ਸੀ ਤੇ ਇੱਕ 'ਚ ਅੱਠ ਸੌ ਖੜਿਆ, ਕੁਝ ਇਦਾਂ ਸੀ ਹਿਸਾਬ ਕਿਤਾਬ। ਤੇ ਅੱਠ ਸੌ ਬੂਟਾ ਇਹ 'ਚ ਬੜੇ ਅਰਮਾਨ ਨਾਲ ਆਇਆ ਨਾ, ਕੋਈ ਚੱਕਰ ਨਹੀਂ। ਚੱਕਰ ਇੱਕ
ਕਿੰਨੇ ਹੋ ਗਏ? ਢਾਈ ਸੌ। ਹਾਂ, ਦੋ ਸੌ ਪਚਵੰਜਾ ਹੋ ਗਏ।
ਤੇ ਬਾਕੀ
ਉਹ ਆਪੇ ਵੱਧ ਦੇਈ ਜਾਂਦੇ।
ਚਲੋ ਕੋਈ ਨਹੀਂ। ਤੇ ਹੁਣ ਆਪਾਂ ਇਹ ਉਹਨਾਂ ਦਿਨ ਬੂਟੇ ਟਰਾਲੀ 'ਚ ਹੀ ਰੱਖ ਦੇਣੇ ਆ, ਉੱਤੋਂ ਪੈਪ ਨਿੱਕੀ ਲਾ ਕੇ ਪੈਪ ਪਾਣੀ ਪਾਈ ਜਾਣਾ, ਲਾਉਣੇ ਨਹੀਂ ਆ। ਮੇਲੇ ਵਾਲੇ ਦਿਨ ਲਾਵਾਂਗੇ ਟਰਾਲੇ ਤੋਂ ਬਸ, ਕਿਉਂਕਿ ਇਹ ਟਰਾਲਾ ਫੇਰ ਚਾਹੀਦਾ ਸਾਨੂੰ ਮੇਲੇ ਵਾਲੇ ਦਿਨ।
ਹੋਰ
ਲਓ ਵੀ ਬੂਟੇ ਆਪਾਂ ਲੱਦਣੇ ਆ। ਤੇ ਜਿਹੜੇ ਉੱਥੇ ਅਫਸਰ ਸੀ ਨਾ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਕਿ ਲੋਕੀ ਨਾ ਤੁਸੀਂ ਲੰਗਰ ਲਾਉਣ ਲੱਗੇ, ਕਹਿੰਦੇ ਤੁਸੀਂ ਆਪਣੇ ਵੱਲੋਂ ਵਧੀਆ ਕੰਮ ਕਰਨ ਲੱਗੇ, ਪਰ ਕਹਿੰਦੇ ਕਿ ਜਿਹੜੇ ਲੋਕੀ ਆ ਨਾ ਉਹ ਫ੍ਰੀ ਦੀ ਵੇਖ ਕੇ ਚੀਜ਼ ਖਰਾਬ ਜ਼ਿਆਦਾ ਕਰਦੇ ਆ। ਇਹ ਗੱਲ ਮਿੱਤਰੋ ਸਹੀ ਵੀ ਆ। ਵੇਖੋ ਅਸੀਂ ਹੁਣ ਆਪਣਾ ਫਰਜ਼ ਪੂਰਾ ਕੀਤਾ, ਹੁਣ ਤੁਸੀਂ ਫਰਜ਼ ਪੂਰਾ ਕਰਨਾ। ਜਿਹੜਾ ਜਿਹੜਾ ਬੰਦਾ ਬੂਟਾ ਖੜੇ ਉਹ ਲਾਇਓ ਜ਼ਰੂਰ। ਮੰਨ ਲਓ ਜੇ ਹਜ਼ਾਰ ਦੋ ਹਜ਼ਾਰ ਬੂਟਾ ਵੀ ਆਪਾਂ ਦਿੰਦੇ ਆ ਨਾ ਲੰਗਰ 'ਚ ਵਰਤਾਉਂਦੇ ਆ, ਘੱਟੋ ਘੱਟ ਅਠਾਰਾਂ ਸੌ ਬੂਟਾ ਤਾਂ ਲੱਗਣਾ ਚਾਹੀਦਾ ਤਕਰੀਬਨ। ਇਹ ਕੋਸ਼ਿਸ਼ ਕਰੇ ਜਿਹੜਾ ਜਿਹੜਾ ਵੀਰ ਬੂਟਾ ਜਿੱਥੋਂ ਜਿੱਥੋਂ ਵੀ ਖੜੂਗਾ ਉਦੋਂ ਇੱਕ ਜੁਲਾਈ ਨੂੰ, ਜਿਹੜੇ ਜਿਹੜੇ ਵੀ ਲੰਗਰ ਤੋਂ ਖੜੂਗਾ ਉਹ ਲਾਇਓ ਜ਼ਰੂਰ ਮੇਰਾ ਭਰਾ। ਬਾਕੀ ਲਾ ਲਈਏ ਤੈਂ ਆਪਾਂ। ਨਹੀਂ ਨਹੀਂ ਪਾਣੀ
ਜਾਮ ਮਗਰ ਜੇ ਉਹ ਜਾਮ ਕਹਿੰਦੇ ਅੰਬ ਮਗਰ ਜੇ ਉਹਨਾਂ ਜਾਣਦੇ ਜੇ ਅਜੇ ਉਹ ਟਰੈਕਟਰ ਤੇ ਨਹੀਂ ਚੜਿਆ ਹੁੰਦਾ, ਜਾਣਦੇ
ਚੱਲ ਜਾਂਦੇ। ਹੁਣ ਲੱਦਣਾ ਵਾ ਅੰਬ ਦੇ ਆਵਾਂ।
ਹੂੰ
ਆਹ ਸਾਰੀ ਸਾਡੀ ਆਪਣੀ ਟੀਮ
ਉਹਨੇ ਸੈਲਫੀ ਮੈਂ ਮਾਰ।
ਆ ਸਾਰੀ ਹੱਡੀ ਕੀ
ਕੋ ਸਾਹਿਬ, ਕੋ ਸਾਹਿਬ ਟੀਮ ਟੀਮ ਆ ਇਹ ਆਪਣੀ ਟੀਮ ਹੈ ਕਿ ਨਹੀਂ?
ਉਹ ਸਾਹਿਬ ਉਹ ਲੱਭੇ ਫਿਰ ਸਾਈਡ ਤੇ
ਤੇ ਇਹਨੂੰ
ਉਹ ਡਰਾਈਵਰ ਵੀ ਵਿਖਾ ਦੇ ਅਗਲਾ।
ਇਹ ਵੀ ਇਹਨੂੰ ਇਹ ਬੇਹੋਸ਼ ਹੋਏ ਨੂੰ ਚੁੱਕਿਆ ਵੀ ਜੇ,
ਉਹ ਝੂਠ।
ਇਹ ਵੀ ਨੂੰ ਬੇਹੋਸ਼ ਹੋਏ ਨੂੰ ਚੁੱਕਿਆ ਵੀ ਹੈ ਮਾਰੇ
ਉਹ ਜਾ ਭਰਾ,
ਦੋ ਵਾਰਾਂ ਡਿੱਗਾ ਦੰਦਲ ਖਾ ਕੇ।
ਉਹ ਜਾ ਭਰਾ, ਇੱਕ ਵਾਰੀ ਨੀ ਮੈਂ ਡਿੱਗਿਆ।
ਦੋ ਵਾਰਾਂ ਦੰਦਲ ਖਾ ਕੇ ਡਿੱਗਾ।
ਇੱਕ ਵਾਰੀ ਚ ਬੱਚੇ ਚੋਂ ਕੱਢਿਆ ਇਹਨੂੰ ਮਹਾਂ
ਉਹ ਖਲੋਇਆ ਭਰਾ, ਥੱਲੇ ਨਾ ਤੇ ਨਹੀਂ। ਉਹ ਵੇਖੀ ਭਰਾ, ਓਏ ਖਲੋ ਜਾ।
ਆ ਵੇਖ ਸਕਦੇ ਦੋਸਤੋ, ਮੈਨੂੰ ਟਾਹਣੀਆਂ ਦੇ ਵਿੱਚ ਦੇਖ ਚੁੱਕੇ ਨੇ ਫੌਜੀ ਸਾਹਿਬ। ਆਉਣ ਕਰ ਲਾ ਮਾਮਾ। ਓਏ ਲੈ ਸ਼ਦਾਈ ਆ, ਵੇਖ ਸਕਦੇ ਸ਼ਦਾਈ ਮਹਿਕਮਾ ਬੈਠੇ ਤੇ ਵੇਖ।
ਬੂਟੇ ਲੈ ਕੇ ਆਉਣ ਲੱਗੇ ਹੁਣ ਵੀਰੂ ਨੀ।
ਜਾਮ ਨੂੰ।
ਅੰਬ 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 ਵੀ ਲਿਆਉਣੇ ਹਲੇ। ਹੈਂ, ਚੈੱਕ ਕਰੋ ਪਰਨਾ ਵੇ ਕਿੱਦਾਂ ਬੰਦਾ, ਜਿੱਦਾਂ ਬੜਾ ਤਗੜਾ ਹੁੰਦਾ ਕੁੜੀ ਵਾ, ਜੱਫਾ ਪਾ ਕੇ ਸਾਰੇ ਬੂਟੇ ਇਕੱਠੇ ਲੈ ਆਂਦਾ ਸੌ ਡੇਢ ਸੌ।
ਆਹ ਤੇ ਜਾਮ ਨੂੰ ਆ।
ਬਾਕੀ ਆਹ ਚੈੱਕ ਕਰੋ ਤੁਸੀਂ ਬੂਟੇ ਸਾਡੇ, ਇੰਨਾ ਕੁ ਟਰਾਲਾ ਖਾਲੀ ਰਹਿ ਗਿਆ। ਬਾਕੀ ਕੋਈ ਨਾ, ਆਪਾਂ ਡਾਲਾ ਖੋਲ ਲੈਣਾ, ਸਾਈਡਾਂ ਤੇ ਕਰ ਦਾਂਗੇ, ਪਾ ਦਾਂਗੇ ਬੰਦੇ ਪਾ ਦਾਂਗੇ ਤੇ ਡਾਲੇ ਤੇ ਵੀ ਲੱਦ ਲੈਣੇ। ਘੱਟੋ ਘੱਟ ਪੰਜਾਹ ਬੂਟੇ ਡਾਲੇ ਦੇ ਆਏ ਨੇ ਆ।
ਆਏ ਨੇ, ਆਏ ਨੇ।
ਹਾਂ, ਕੋਈ ਚੱਕਰ ਨਹੀਂ। ਮੈਂ ਨਾ ਮਿੱਤਰੋ ਹਾਲਤ ਵੇਖ ਸਕਦੇ ਹੋ, ਅਸੀਂ ਇਦਾਂ ਹੀ ਆਏ ਆ ਪੈਲੀਆਂ ਵਾਹੁੰਦਾ ਵਾਹੁੰਦਾ ਮੈਂ ਇਦਾਂ ਹੀ ਆਇਆ। ਅੰਮ੍ਰਿਤਸਰ ਦਾ ਗੜ੍ਹ ਆ ਜਿੱਥੇ ਏਰੀਆ 'ਚ ਆਪਾਂ ਖਲੋਤੇ ਆ, ਗੇੜੀ ਪੁਆਇੰਟ ਜਿਹਨੂੰ ਕਹਿ ਸਕਦੇ ਆ ਆਪਾਂ। ਅਸੀਂ ਹੁਣ ਜਿੰਨਾ ਚਿਰ ਝੋਨੇ ਝੋਨੇ ਲੱਗਦੇ ਫਿਰ ਪਾ ਕੇ ਥੋੜੀ ਸਾਨੂੰ ਕੋਈ ਲਿਬੜਿਆਂ ਤੱਬੜਿਆਂ ਕਿੱਦਾਂ ਵਾ। ਚੱਪਲਾਂ ਪਾਟੀਆਂ ਪਾਈਆਂ, ਪਾਟੀਆਂ ਨਹੀਂ ਪਾਟੀ ਪਜਾਮਾ ਪਾਟਾ ਗਿਆ ਤੇ ਚੱਪਲਾਂ ਵੀ ਗੰਦੀਆਂ ਚੱਪਲਾਂ। ਜਨਰੇਸ਼ਨ ਆ ਉਹ ਫਿਰ ਵੀ ਕਿਤੇ ਨਾ ਕਿਤੇ ਟੌਰ ਕੱਢ ਹੀ ਆਉਂਦੀ। ਵੇਖੋ ਪਜਾਮਾ ਪਜੂਮਾ ਪਾਇਆ ਆਹ ਸਾਡੇ ਪਜਾਮੇ ਵੇਖੋ, ਆਹ ਵੇਖੋ ਕੀ ਤੇ ਉੱਧਰ ਵੇਖੋ, ਆਹ ਉਧਰ ਪਜਾਮੇ ਪਜੂਮੇ ਪਾਏ।
ਵਿਚਾਰੇ ਇਕੱਠੇ ਹੋਏ, ਮੈਨੂੰ ਤਾਂ ਭੁਲੇਖਾ ਪੈ ਗਿਆ ਟੀ-ਸ਼ਰਟ ਕੇ ਦੀ ਉਹ ਤੇ ਨਹੀਂ ਪਾਇਆ, ਲੰਮੀ ਬੜੀ ਐ ਤੇ।
ਇਹ ਕਿੱਦਾਂ ਲੰਬੀ ਹੋ ਗਈ,
ਪਤਾ ਨਹੀਂ ਇਹਨੂੰ ਲੱਗੇ ਨਾ ਕਿ ਬਾਈ ਲੰਮੀ ਹੋ ਗਈ।
ਇਹ ਕਿੱਦਾਂ ਵਾ? ਤੇਰਾ ਸਰੀਰ ਤੇ ਨਹੀਂ ਸੁੰਗੜ ਗਿਆ ਕਿਤੇ ਪਾਣੀ 'ਚ ਕੁੜੀ ਆ?
ਲੱਗਦਾ ਹੀ ਆ ਸਰੂ, ਪਤਾ ਨਹੀਂ ਯਾਰ, ਪਹਿਲਾਂ ਇੱਥੇ ਹੀ ਤੇ ਨਾ ਕੇ ਬਾਈ ਇੱਥੇ ਚੱਲ ਗਈ।
ਹੂੰ ਉਹਨੇ ਅੰਸ਼ ਨੇ ਦੰਦੀ ਦੰਦੀ ਵੱਢਤੀ ਨਹੀਂ ਕਿਤੇ, ਖਿੱਚ ਕੇ ਦੰਦੀ ਵੱਢ ਕੇ ਕਰਤੀ ਨੀ ਲੰਬੀ।
ਇਹ ਕਿੰਨੇ ਲਿਆਉਣੇ ਆ?
ਉਹ ਇੱਥੋਂ ਚੈੱਕ ਕਰੋ ਤੁਸੀਂ, ਥੰਬਨੇਲ ਲੈ ਲਾਂਗੇ ਇੱਥੋਂ ਆਪਾਂ। ਤੇ ਹੁਣ ਅੰਬ ਲੈਣ ਗਏ ਮੇਰੇ ਖਿਆਲ ਨਾਲ ਮੁੰਡੇ, ਉਹ ਉਤਰੇ ਜਾਂਦੀ ਲੈਣ ਬਣਾ ਕੇ ਸੰਗਤ ਵੇਲਾ।
ਹੁਣ ਅੱਗੋਂ ਲੱਦਣੇ ਹੁੰਦੇ ਉਹ ਬੂਟੇ ਮਾੜੇ ਉੱਥੋਂ।
ਓਏ ਗਾਂ ਲੈ ਉਹਨੇ ਅੱਗੇ ਅਸੀਂ ਗੱਲ ਕਰਦੇ ਮੁੰਡੇ ਐਤਕੀ ਧਾਵੇ ਸਾਰੇ, ਐਤਕੀ ਤਾਂ ਵੀ ਨਹੀਂ ਡਿੱਗਾ, ਪਿਛਲੀ ਵਾਰੀ ਡਿੱਪਿਆ ਸੀ।
ਯਾਰ ਕੀ ਯਾਰ ਕੀ ਫਿਰ
ਐਤਕੀ ਮਿੰਟੋ ਮਿੰਟ ਬੂਟੇ ਲਾਤੇ ਇਹਨਾਂ ਨੇ। ਐਤਕੀ ਖੁਰਾਕ ਦਿੱਤੀ ਉਹਨਾਂ ਚ ਬੱਚੇ ਜਵਾੜ ਕੇ ਨੂੰ ਜਾਂਦਾ ਕੋਈ ਇਹ ਖਵਾਇਆ ਖਵਾਇਆ ਇਹਨੂੰ ਕੋਈ ਜਾਪਦਾ।
ਆ ਵੀਰ ਅਮਰੂਦ ਚਕਾ ਦੋ ਫਿਰ ਗਿਣ ਕੇ।
ਮਰੂਦ ਚਕਾ ਦੋ, ਨਹੀਂ ਉਹ ਸਹੀ ਦੇ।
ਵੀਰ ਮਰੂਦੀ ਨਾ ਕਹਦੀ ਪਲਾਂਟੇਸ਼ਨ ਹੋਣੀ।
ਹੁਣ ਇਹਨਾਂ ਨੇ ਇਹ ਵੀ ਪੁੱਛਣਾ ਹੀ ਵੇਖ ਲਈ। ਨਹੀਂ ਮੈਡਮ।
ਇਹ ਆਖਰੀ ਪੰਜਾਹ ਬੂਟੇ ਰਹਿ ਗਏ ਆਪਣੇ। ਤੇ ਅੰਸ਼ ਐ ਲਫਾਫੇ ਨੂੰ ਹੱਥ ਪਾ ਬਾਊ, ਤੇ ਇੰਨੀ ਕੁ ਥਾਂ ਰਹਿ ਗਈ, ਆ ਹੀ ਗਏ ਪੂਰੇ। ਇੱਕ ਇੱਕ ਕਰਕੇ ਦੋ ਦੋ ਕਰਕੇ ਫੜਾਈ ਜਾ, ਦੋ ਦੋ ਕਰਕੇ। ਐ ਨੱਕੋ ਨੱਕ ਹੋ ਜਾ ਥੋੜਾ ਉੱਤੇ ਚੜ ਕੇ ਵਿਖਾਉਂਦਾ ਤੁਹਾਨੂੰ ਇੱਕ ਵਾਰੀ ਵਿਊ ਵਿਖਾਉਂਦਾ ਤੁਹਾਨੂੰ ਬੂਟਿਆਂ ਦਾ। ਚੈੱਕ ਕਰੋ। ਲਿਆ ਪਾਣੀ ਲਿਆ ਛੇਤੀ। ਆ ਕੁੜੀ ਇਹ ਲੜੀ ਜਾਂਦੇ। ਆ ਜਾ, ਗਰਮੀ ਗਿੱਲਾ ਹੋ ਗਿਆ ਹੁਣੇ ਤੂੰ ਸੁੱਕ ਜਾਣਾ ਵਿੱਚ ਵੱਜੀ ਗਰਮ ਗਰਮ ਹਵਾ ਟਰੈਕਟਰ ਤੇ। ਦੰਦਰ ਖਾ ਕੇ ਡਿੱਪਿਆ ਵਿੱਚ।
ਇਹਨੂੰ ਨਹੀਂ।
ਇੰਨੀ ਬੇਇੱਜ਼ਤੀ ਠੀਕ ਨਹੀਂ ਹੁੰਦੀ।
ਹੋਰ ਕਰੀਏ?
ਨਹੀਂ ਯਾਰ,
ਉਹ ਕਹਿੰਦਾ ਇੰਨੀ ਘੱਟ ਬੇਇੱਜ਼ਤੀ ਠੀਕ ਨਹੀਂ, ਹੋਰ ਕਰ ਪਾਣੀ ਦੇ ਦੇ ਭਰਾਵਾ ਤੂੰ ਵੀ ਕੀ।
ਇਹ ਦੋਵੇਂ ਭਰਾ ਆਏ ਹੁੰਦੇ ਨਾ, ਇਹਨਾਂ ਨੇ ਆ ਵੀ ਭਜਾ ਦੇਣੇ ਸੀ ਜਿਹੜੇ ਆਏ।
ਕਿੰਨੇ
ਉਹਨਾਂ ਕਹਿਣਾ ਜਾਂ ਤੂੰ ਚੱਲ ਜਾ ਜਾਂ ਅਸੀਂ ਚੱਲੇ।
ਉਹਨੇ ਅੱਠ ਸੌ ਬੂਟੇ ਲੈਣ ਆਏ ਆ ਤੇ ਉਹਨਾਂ ਥੋੜਾ ਜੀ ਕਰ ਗਏ ਕਪਲੀ ਮਾਰ ਗਏ ਕਪਲੀ।
ਮੈਂ ਆਖਣਾ ਲੱਭੇ ਵੀਰ ਨੇ, ਲੱਭੇ ਵੀਰ ਨੇ ਵੀ ਆਖਣਾ ਨਾ ਇਦਾਂ ਨਹੀਂ ਕੰਮ ਚੱਲਣਾ।
ਓਏ ਅੱਧੇ ਅੰਦਰ ਲੱਤਾਂ ਕਰ ਲੋ ਯਾਰ।
ਪੰਜਾਹ ਬੂਟੇ ਮੈਂ ਲੱਦੇ ਵੱਧ ਪੂਰੇ ਪੰਜਾਹ ਬੂਟੇ।
ਹਜ਼ਾਰ ਕਰ ਲਈਏ ਹੁਣੇ।
ਨਹੀਂ ਨਹੀਂ ਨਹੀਂ, ਬਸ ਬਸ,
ਮੈਂ ਇੱਧਰ ਬਣਾ।
ਅੰਦਰ ਬਾਹਰ ਵਾ, ਅੰਦਰ ਕੋਈ ਬਹਿ ਜਾ, ਤਿੰਨ ਕੁ ਜਾਣੇ ਅਸੀਂ ਅੰਦਰ ਹੋਏ।
ਟਰਾਲਾ ਭਰ ਗਿਆ ਹੁਣ ਤੇ ਵੈਸੇ ਹੀ। ਅੰਦਰ ਬਾਹਰ ਹੋ ਜਾਓ। ਨਹੀਂ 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 ਨਹੀਂ, ਆ ਜਾ ਆ ਜਾ, ਰਹਿਣ ਦੇ, ਉਹ ਰਹਿਣ ਦੇ, ਚੱਲੀਏ।
ਉਹ ਤੂੰ ਟਰੈਕਟਰ ਤੋਰ ਓਏ।
ਗਾਣਾ ਸੁਣ ਕੇ ਜਾਣਾ ਫਿਰ। ਬੰਦਾ ਤੂੰ ਬੰਦਾ ਆਪਣਾ ਕੋਈ ਹੁਣ।
ਤੂੰ ਧਿਆਨ ਨਾਲ ਬਈ ਓਏ, ਸੀਟ ਬੈਲਟ ਲਾ ਲਾ। ਬਹਿ ਜਾਓ ਬਹਿ ਜਾਓ ਅੰਦਰ, ਧਿਆਨ ਨਾਲ ਬਹਿਓ।
ਕੋਈ ਨਹੀਂ, ਚੱਲ ਮੰਨ ਬੈਠਾ ਨਹੀਂ ਜਾਣਾ।
ਓਏ ਵੀਰ, ਚੱਲ ਗਏ ਸਾਰੇ, ਲਿਆਵਾਂ।
ਨਹੀਂ ਨਹੀਂ, ਰਹਿਣ ਦੇ ਰਹਿਣ ਦੇ।
ਜਾ ਚੁੱਕ ਲਾ ਦੋ ਚਾਰ ਹੋਰ।
ਆ ਜਾਓ, ਚਲੋ ਚੱਲੀਏ ਭਰਾ, ਸਟਾਰਟ ਕਰੀਏ ਸਾਲੇ। ਸੱਚ ਕੋ ਸਾਹਿਬ ਨੂੰ ਉਠਾਓ, ਕੋ ਸਾਹਿਬ ਰਾਜ ਚ ਚੈੱਕ ਕਰੋ ਮੁੰਡੇ ਪਰ
ਸਾਈਡ ਤੇ ਦੋ।
ਪਾਰਕ ਦੇ ਵਿੱਚੋਂ ਬੂਟੇ ਲੈ ਕੇ ਚੱਲੇ, ਪਾਰਕ ਦੇ ਵਿੱਚੋਂ। ਓਏ ਅੰਸ਼ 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 ਆ ਜਾ।
ਓਏ ਅਸੀਂ ਦੀ ਨਾਲ ਦੀ ਬੇਟੀ।
ਲਓ ਵੀ ਮੈਂ- ਮੈਨੂੰ ਯਾਦ ਆ ਇੱਥੇ ਵਰਤਨ ਦੇ ਜਾਵਾਂਗੇ ਆਪਾਂ।
ਰਾਹ ਚ ਲੰਗਰ ਲਾ ਲੈਣਾ।
ਆਹ ਰਾਹ ਹੀ ਲਾ ਦੇਣਾ ਜਾਂਦੇ ਜਾਂਦੇ।
ਰਾਹ ਹੀ ਲੰਗਰ ਲਾ
ਹਾਂ ਚੱਲੀਏ,
ਜਾਓ ਜਾਓ ਜੀ।
ਵੇਖੋ ਮਗਰੋਂ ਖਲੋ ਗਏ ਮੁੰਡੇ, ਕਹਿੰਦੇ ਵੇਰਕਾ ਉਤੋਂ ਵੇਰਕੇ ਬੂਥ ਤੋਂ ਪੀ ਕੇ ਜਾਣੇ, ਸ਼ੇਕ ਪੀ ਕੇ ਜਾਣੇ ਆ।
ਠੀਕ ਹੈ ਜਾਣੇ ਅੱਜ।
ਇਹ ਇਹਨਾਂ ਨਾਮ ਨਹੀਂ ਕਰ ਸਕਦੇ। ਅੱਜ ਬੂਟੇ ਬੜੀ ਝੱਟ ਮਰਾਈ ਇਹਨਾਂ ਨੇ, ਲਦਾ ਤੇ ਮਿੰਟੋ ਮਿੰਟ।
ਅੱਜ ਹੰਬੇ ਪਏ ਸਾਰੇ।
ਨਹੀਂ ਸ਼ੇਕ ਅੱਜ ਡੱਬਾ ਪੀਪਾ ਘਿਓ ਦਾ ਮੰਗਾ ਲਓ ਭਾਵੇਂ ਅੱਜ, ਅੱਜ ਨਹੀਂ ਕੋਈ ਚੱਕਰ। ਪਰ ਚਾਚੇ ਦੀ
ਪੀਪਾ ਕੇ ਉਹਦਾ ਮੰਗਾ ਕੇ ਤਾਂ ਟੱਟੀਆਂ ਲਾਉਣੀਆਂ ਸੀ।
ਅੰਸ਼ ਭਾਵੇਂ ਪਰਲ ਪਰਲ ਕਰਦਾ ਜਾਵੇ ਘਰੇ। ਨਹੀਂ ਸ਼ੈਤਾਨੀਆਂ ਬਹੁਤੀਆਂ ਸ਼ੈਤਾਨੀਆਂ ਨਹੀਂ ਕਰਨੀਆਂ।
ਪੈਦਾ ਕਹਿਣਾ
ਚਾਚੇ ਦੀ ਡਿਊਟੀ ਵੀ ਇੱਥੇ ਹੀ ਹੋਣਾ, ਚਾਚੇ ਬਿੱਟੂ ਦੀ ਡਿਊਟੀ ਵੀ ਇੱਥੇ ਹੀ ਆ।
ਕਿਹੜੀ?
ਮੈਂ ਕਿਹਾ ਆਹੋ, ਉਹਨੇ ਕਹਿਣਾ ਕੰਜਰ ਭੇਜਿਆ ਤੈਨੂੰ ਬੂਟੇ ਲੈਣੇ, ਤੀ ਕਿੱਧਰ ਫਿਰਦੇ ਰੇ।
ਅੱਛਾ।
ਮਿੱਤਰੋ ਵੀਰ ਜੀ ਸੇਵਾ ਚੁੱਕਦੇ ਫਿਰੇ, ਲਿਆਓ।
ਫੜ ਕੇ ਸਟਾਈਲ ਹੀ ਬਦਲ ਗਿਆ ਮੁੰਡੇ ਦਾ।
ਆ ਮੱਛਰ ਗਿਆ ਸ਼ੇਕ ਫੜ ਕੇ ਨਾਲ ਹੀ।
ਆਲਾ ਚਮਚੇ ਕਾਤੋਂ ਲਾਏ ਆ?
ਆਈਸਕ੍ਰੀਮ ਨਹੀਂ ਖਾਣੀ? ਲਿਆ ਇੱਥੋਂ ਫੜਾ ਦੇ।
ਗਾਇਸ ਨੂੰ ਫੜਾ ਦਿੰਦੇ ਆ।
ਉਹ ਕੋਈ ਹੈਗਾ? ਅੰਸ਼ ਨੂੰ ਫੜਾਓ ਯਾਰ, ਅੰਸ਼ ਨੂੰ।
ਅੰਸ਼ ਆ ਫੜੋ।
ਲਓ ਵੀਰ ਜੀ ਪੀਓ, ਤੁਹਾਨੂੰ ਅਗਲਾ ਹੋਵੇ ਥੋੜੀ ਜੀ। ਕਰੋ ਬੂਹਾ ਤੇ ਖੋਲੋ, ਹਾਲੇ ਕਹੀ ਜਾਂਦੇ ਬੈਕ ਕਰਦੇ, ਬੂਹਾ ਖੋਲਿਆ ਹੀ ਨਹੀਂ। ਉਹ ਕਿੱਥੇ ਚਲ ਗਏ ਵੇ? ਇਹ ਆ ਗਿਆ ਤੇ ਮੁੰਡਿਆਂ ਨੂੰ ਕੋ ਪੇਸ਼ ਕਰਨ ਜਾ ਰਹੇ ਆ ਕੋਲਡ ਕਾਫੀ। ਲਾ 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 ਲਾ, ਕਿੱਡਾ ਮੂੰਹ ਲੁਕਾਉਂਦੇ ਆ ਸੋਹਣਿਆ ਜਿਹਾ।
ਪਹਿਲਾਂ ਯਾਰ ਲਾਤਾ। ਰੰਗ ਬੜਾ ਕਾਲਾ ਹੋ ਗਿਆ ਯਾਰ ਤੇਰਾ।
ਤੇ ਲੈ ਅੰਦਰ ਰੰਗ ਚਲਾ ਗਿਆ ਕੰਮੇ ਆ ਕਹਿੰਦੇ ਤੇਰਾ ਭਲਾ ਜੇ। ਤੇ ਆਹੋ ਬਾਕੀ ਹੁਣ ਆਹ ਵਲੌਗ ਬਹੁਤ ਵੱਡਾ ਬਣ ਗਿਆ, ਚੌਦਾਂ ਪੰਦਰਾਂ ਮਿੰਟਾਂ ਦਾ ਬਣ ਗਿਆ, ਬਸ ਬਹੁਤ ਹੈ ਐਡਾ ਹੀ।
ਇੱਕ ਦਿਨ ਚ ਹੋ ਗਿਆ, ਗੁਰੂਆ ਰੋਜ਼ ਧੁੱਪੇ ਮਾਰਦੇ ਆ।
ਤੇ ਚਪੇੜਾ ਨਾ ਖਾਲੀ ਮੇਰੇ ਤੋਂ, ਬਾਂਦਰ ਆਈ ਆ, ਗੱਲਾਂ ਕਰੀ ਜਾਂਦਾ ਇਹੋ ਜਿਹੀਆਂ।
ਅੱਧੇ ਘੰਟੇ ਦਾ ਪਾ।
ਤੇ ਹੁਣ ਬੂਟਿਆਂ ਦਾ ਫਿਰ ਆਪਾਂ ਕੰਟੀਨਿਊ ਹੁਣ ਅਗਲਾ ਵਲੌਗ ਕਰਦੇ ਆ। ਸਵੇਰੇ ਮੈਂ ਬਣਾਉਂਦਾ ਪੈਲੀਆਂ ਆਉਂਦਾ ਤੇ ਉਹ ਛੱਡ ਕੇ ਤਾਂ ਆਹ ਬਣਾਉਣ ਲੱਗ ਪਿਆ ਜੀ, ਹੁਣ ਉਹਨੂੰ ਕੰਟੀਨਿਊ ਕਰ ਲਈ, ਉਹ ਵੀ ਬਣਾ ਦਈਏ। ਚਲੋ ਜੀ, ਮਿਲਦੇ ਤੁਹਾਨੂੰ ਹੁਣ ਅਗਲੀ ਵੀਡੀਓ। ਸਬਸਕ੍ਰਾਈਬ ਕਰ ਲਿਓ ਬਾਕੀ ਚੈਨਲ ਨੂੰ। ਸ਼ੱਕਰਪਾਰਾ ਅੱਜ ਬੋਲਦਾ ਨਹੀਂ ਆ, ਉਹ ਬੋਲਦਾ ਨਹੀਂ, ਕੀ ਗੱਲ? ਸੰਗੀ ਜਾਂਦਾ, ਸੰਗੀ ਜਾਂਦਾ ਗੂਗਲ 'ਚ ਅੱਜ। ਤੇ ਅਗਲੀਆਂ ਵੀਡੀਓ ਵੇਖ ਵੇਖਣੀਆਂ ਤੇ ਵੇਖਣ ਕੀ ਕਹਿੰਦਾ ਮੈਂ ਵੀ। ਗਰਮੀ ਚੜ ਗਈ ਕੁੜੀ, ਗਰਮੀ ਬੜੀ।